ਹਾਂ, ਇੱਟਾਂ ਨੂੰ ਹੱਥ ਲਾਉਣ ਨੂੰ ਜੀਅ ਕਰਦਾ ਕਿ ਮੁੜੀ, ਹਨਾ? ਕਿਉਂ ਭਲਾ? ਵੇਖ ਕੇ ਯਾਦਾਂ ਆਉਂਦੀਆਂ ਵਾ। ਵਾਕਈ ਪੁਰਾਣੀਆਂ ਨਿਸ਼ਾਨੀਆਂ ਰਹਿਣੀਆਂ ਚਾਹੀਦੀਆਂ ਵਾ। ਜੇ ਉਹ ਨਾ ਰਹਿਣ ਤੇ ਫੇਰ ਸਾਰਾ ਕੰਮ ਜਿਹੜਾ ਵਾ ਖਰਾਬ ਹੋ ਜਾਂਦਾ। BhaiBachittarSingh ਕੱਦ ਛੋਟੇ ਸੀ, ਇਕਹਿਰੇ ਸੀ ਸਰੀਰ ਦੇ, ਪਰ ਉਹਨਾਂ ਨੇ ਹਾਥੀ ਜਿਹੜਾ ਸੀ ਜ਼ਖਮੀ ਕਰਤਾ ਸੀ ਬਹੁਤ ਜ਼ਿਆਦਾ ਤੇ ਹਾਥੀ ਭੱਜ ਗਿਆ ਸੀ ਤੇ ਉਹਨਾਂ ਦੀ ਸੈਨਾ ਹੀ ਮਿੱਧ ਗਿਆ ਸੀ। ਇੱਦਾਂ ਹਾਥੀ ਨੂੰ ਬੜਾ ਨਾ ਮੜ੍ਹਿਆ ਸੀ ਉਹਨਾਂ ਨੇ ਵੀ ਕਿਤੇ ਵੱਜੇ ਕੱਖ ਨਾ, ਤੇ ਬਰਛੀ ਨੇ ਉਹੀ ਵਾੜਤਾ ਸੀ ਜਿਹੜਾ। ਕਰੋ ਬੂਹੇ ਲਾਗੇ ਆਹ ਜਿਹੜੇ ਕਿੱਲੇ, ਜਿਹੜੀਆਂ ਕਿੱਲੀਆਂ ਕਹਿ ਸਕਦੇ ਹਾਂ ਆਪਾਂ, ਘਰਾਂ 'ਚ ਲੱਗੀਆਂ ਹੁੰਦੀਆਂ, ਲਾਗੇ ਵੀ ਹੈਗੀ ਆ। ਆਹ ਵੇਖੋ ਪੁਰਾਣੀਆਂ। ਉਹਨਾਂ ਕਿਹਾ ਵੀ ਅਸੀਂ 84 ਪਿੰਡਾਂ ਦੇ ਮਾਲਕ ਹਾਂ, ਪਰ ਸਾਡੀ ਰਿਆਸਤ ਸਾਂਭਣ ਵਾਲਾ ਕੋਈ ਨਹੀਂ ਆ। ਤੇ ਗੁਰੂ ਪਾਤਸ਼ਾਹ ਨੇ ਵਰ ਦਿੱਤਾ ਸੀ ਤੇ ਦੋ ਲੜਕੇ ਪੈਦਾ ਹੋਣਗੇ, ਤੇ ਜਦ ਵੱਡਾ ਲੜਕਾ ਹੋਵੇਗਾ ਤਾਂ 40 ਦਿਨਾਂ ਬਾਅਦ ਬਿਨਾਂ ਕਿਸੇ ਸ਼ਗਨ ਦੇ ਉਸ ਨੂੰ ਸ੍ਰੀ ਕੀਰਤਪੁਰ ਸਾਹਿਬ ਲੈ ਕੇ ਆਉਣਾ। ਛੇਵੇਂ ਪਾਤਸ਼ਾਹ ਚਲੇ ਗਏ। ਸਮਾਂ ਗੁਜ਼ਰਨ 'ਤੇ ਜਦੋਂ ਬੱਚੇ ਨੇ ਜਨਮ ਲਿਆ ਤਾਂ 40 ਦਿਨ ਬਾਅਦ ਸ਼ਮਸ ਖਾਂ ਦਾ ਸਾਰਾ ਪਰਿਵਾਰ ਬੱਚੇ ਸਮੇਤ ਖੁਸ਼ੀ ਮਨਾਉਂਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪੁੱਜੇ। ਬੱਚੇ ਨੂੰ ਛੇਵੇਂ ਪਾਤਸ਼ਾਹ ਨੇ ਚਰਨਾਂ ਵਿੱਚ ਲਿਟਾ ਕੇ ਸਾਰੇ ਸਿਰ ਝੁਕਾ ਕੇ ਬੈਠ ਗਏ। ਉਸ ਵਕਤ ਛੇਵੇਂ ਪਾਤਸ਼ਾਹ ਨੇ ਇੱਕ ਸੁੰਦਰ ਸ੍ਰੀ ਸਾਹਿਬ ਸ਼ਮਸ ਖਾਂ ਨੂੰ ਸਰੋਪੇ ਦਿੱਤੀ ਅਤੇ ਇੱਕ ਛੋਟਾ ਚੋਲਾ ਬੱਚੇ ਨੂੰ ਪਹਿਨਾ ਦਿੱਤਾ। ਉਸ ਵਕਤ ਇਸ ਪਿੰਡ ਦਾ ਨਾਂ ਕੋਟ ਪਠਾਣਾ ਸੀ, ਜੋ ਕਿ ਬਦਲ ਕੇ ਕੋਟਲਾ ਰੱਖ ਦਿੱਤਾ। ਬੱਚੇ ਦਾ ਨਾਂ ਨਿਹੰਗ ਖਾਂ ਰੱਖਿਆ ਗਿਆ। ਨਿਹੰਗ ਖਾਂ ਉਹ ਬੱਚਾ ਹੈ ਜੀ।
ਚਿੱਠੀ ਗਉੜੀ ਮਹੱਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਗ।
ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਹੈ ਜੀ। ਆ ਨਾਲ ਹੀ ਫਾਟਕ ਆ ਜਾਂਦਾ ਵਾ ਤੇ ਫਾਟਕ ਦੇ ਅਗਲੇ ਬੰਨੇ ਗੇਟ ਹੁੰਦਾ ਵਾ, ਲਿਖਿਆ ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੇਟ ਤੇ ਸ਼ਹੀਦ ਬਾਬਾ ਬਚਿੱਤਰ ਸਿੰਘ ਦੀ ਸ਼ਹੀਦੀ। ਭੱਠਾ ਸਾਹਿਬ ਤੋਂ ਬਾਅਦ ਇੱਥੇ ਜ਼ਰੂਰ ਆਇਆ ਕਰੋ ਜੀ, ਬਹੁਤ ਹੀ ਲਾਜ਼ਮੀ ਹੈ ਇੱਥੇ ਆਉਣਾ, ਕਿਉਂਕਿ ਕੋਟਲਾ ਨਿਹੰਗ ਖਾਨ ਦਾ ਜਿਹੜਾ ਸੀ ਨਾ, ਨਿਹੰਗ ਖਾਨ ਦਾ ਜਿਹੜਾ ਅਸਲੀ ਘਰ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਗਏ ਸੀ ਤੇ ਸ਼ਹੀਦੀ ਹੋਈ BhaiBachittarSingh ਦੀ। ਹੁਣ ਇਹਨਾਂ ਚੋਂ ਕਿਹੜੇ ਪਾਸੇ ਜਾਣਾ, ਹੁਣ ਪੁੱਛ ਲੈਂਦੇ ਆ। ਚਲੋ, ਉਹ ਲਿਖਿਆ ਵਾ, ਮੇਰੀ ਨਿਗਾਹ ਨਹੀਂ ਪਈ, ਪੰਥਰੀ ਨਿਗਾਹ ਪੈ ਗਈ। ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ ਆ, ਪਿੰਡ ਕੋਟਲਾ ਨਿਹੰਗ ਰੋਪੜ। ਸੱਜੇ ਬੰਨੇ ਮੁੜੇ ਆਪਾਂ ਫਿਰ ਉੱਥੋਂ।
ਅੱਗੇ ਫਿਰ ਨਾਲ ਹੀ ਮੋੜ ਆ ਜਾਂਦਾ ਜੀ ਖੱਬੇ ਹੱਥ, ਐਰੋ ਬਣਿਆ। ਗੱਡੀ ਜਾਂਦੀ ਆ ਕਿ ਨਹੀਂ ਜਾਂਦੀ? ਉਹ ਅੱਗੇ, ਅੱਗੇ ਚੱਲ ਜਾਂਦੇ ਆ। ਉਹ ਖੁੱਲ੍ਹਾ ਰਾਹ ਆ ਵੀ ਗਲੀ ਜਲਦੀ ਛੋਟੀ ਆ, ਕਾਰ ਵਾਸਤੇ ਜਾਣਾ ਤੇ ਉਹ ਅੱਗੇ ਲਿਖਿਆ ਆ ਵੀ ਗੱਡੀ ਉੱਥੋਂ ਆ ਰਹੀ ਆ। ਗੁਰਦੁਆਰਾ ਸ਼ਹੀਦ BhaiBachittarSingh ਜੀ ਇੱਧਰ ਹੈ, ਬਕਾਇਦਾ ਬੋਰਡ ਲੱਗੇ ਆ ਸਾਰੇ ਜੀ। ਵੇਖਾ ਕਿਲਾ ਬਣ ਡਿਆ ਨਾ, ਤਾਂ ਨੂੰ ਜਾਣ ਡਈ ਹਾਈਟ। ਆਹ ਸਾਰਾ ਏਰੀਆ ਸਾਰਾ ਨਾ ਕੋਟਲਾ ਨਿਹੰਗ ਖਾਨ ਦੇ ਕਸਟਡੀ ਦੇ ਵਾਲਾ ਏਰੀਆ ਹੋਏਗਾ। ਉਹ ਅੱਗੇ ਲਿਖਿਆ ਆ ਗਿਆ ਕਿਲਾ। ਆਹ ਗੇਟ ਹੁਣ ਇਹ ਬੰਦ ਕੀਤਾ ਵਾ ਤੇ ਚੜ੍ਹਾਈ ਆ ਪੂਰੀ। ਆਹ ਸਾਹਮਣੇ ਇੱਕ ਗੇਟ ਆ ਗਿਆ ਵਾ, ਬਿਲਕੁਲ ਬਜਵਾੜਾ ਲੱਗਣ ਡਿਆ। ਬਜਵਾੜੇ ਦਾ ਕਿਲ੍ਹਾ ਜਿਹੜਾ ਹੁਸ਼ਿਆਰਪੁਰ ਦੇ ਲਾਗੇ ਆ, ਨਾਨਕੇ ਸਾਹਿਬਜ਼ਾਦਾ ਅਜੀਤ ਸਿੰਘ ਦੇ। ਚਲੋ ਹੁਣ ਵੇਖਦੇ ਹਾਂ ਜੀ ਕਿੱਧਰ ਨੂੰ ਜਾਣਾ ਆਪਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਹੁਣ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਅਸੀਂ ਐਂਟਰ ਹੋ ਚੁੱਕੇ ਹਾਂ ਗੁਰਦੁਆਰਾ BhaiBachittarSingh ਜੀ ਸ਼ਹੀਦ, ਤੇ ਉੱਥੇ ਨਾ ਨਿਸ਼ਾਨੀਆਂ, ਕਿਉਂਕਿ ਅਸੀਂ ਮੁੜਦੇ ਬਹੁਤ ਲੇਟ ਬਾਅਦ ਆ, ਸਿੱਖ ਧਰਮ ਬਹੁਤ ਲੇਟ ਬਾਅਦ ਮੁੜਦਾ ਵਾ ਤੇ ਬੜੀਆਂ ਨਿਸ਼ਾਨੀਆਂ ਜਿਹੜੀਆਂ ਅੱਖੋਂ ਓਝਲ ਹੋ ਜਾਂਦੀਆਂ ਵਾ। ਉਹ ਤੁਹਾਨੂੰ ਮੈਂ ਵਿਖਾਉਣ ਲੱਗੇ ਹਾਂ, ਇਹ ਉਹ ਥਾਂ ਵਾ ਜਿੱਥੇ BhaiBachittarSingh ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਇਹ ਕੋਟਲਾ ਨਿਹੰਗ ਖਾਨ ਦਾ ਘਰ ਸੀ। ਆ ਮੇਰੇ ਬੈਕ ਸਾਈਡ ਵੇਖੋ ਕਿਲ੍ਹਾ ਵਾ, ਥੋੜ੍ਹਾ ਜਿਹਾ ਰਹਿ ਗਿਆ, ਮੈਂ ਵਿਖਾਉਣਾ ਤੁਹਾਨੂੰ ਕੈਮਰੇ ਦੀ ਚੰਗੀ ਜਿਹੀ ਅੱਖ ਨਾਲ। ਆਹ ਵੇਖੋ ਯਾਦਾਂ ਰਹਿ ਗਈਆਂ ਬਸ,
ਸਗਲ ਸਮਗਰੀ ਏਕ ਕਟਕਤ ਪਾਈ ਅਨਕ ਰੰਗ
ਸਿਰਫ ਯਾਦਾਂ ਰਹਿ ਗਈਆਂ ਜੀ।
ਮਾਦਾ ਨਾਥ ਨਾਥ ਕਹਿ ਨਾ ਜਾਈ ਅਚਰਜ ਵਿਸਮਾਦ। ਸੋ ਅੰਤਰ ਕੋ ਬਾਰ ਆਨੰਦ ਕਟ ਕਟ ਵਿਆਪ।
ਇੱਧਰੋਂ ਟੁੱਟ ਗਿਆ ਹੋਣਾ ਸਾਰਾ ਤੇ ਫਿਰ ਆਹ GurdwaraSahib ਦੀ ਨਵੀਂ ਉਸਾਰੀ ਹੋ ਗਈ ਆ। ਤੇ ਇੱਥੇ BhaiBachittarSingh ਜੀ ਸਮਝੋ ਵੀ ਕਹਿ ਸਕਦੇ ਹਾਂ ਆਪਾਂ ਕੋਮਾ ਵਾਲੀ ਹਾਲਤ ਵਿੱਚ ਰਾਤ ਰਹੇ ਆ। ਜਦੋਂ ਸਿਪਾਹੀ ਸਾਰੇ ਚੈੱਕ ਕਰਦੇ ਕਰਦੇ ਆ ਗਏ ਆ ਤੇ ਉਹ ਆਇਆ ਕੋਟਲਾ ਨਿਹੰਗ ਖਾਂ ਘਰ ਵੀ ਆਏ, ਭਾਵੇਂ ਕਿ ਉਹ 88 ਪਿੰਡਾਂ ਦੇ ਚੌਧਰੀ ਸੀ, ਪਰ ਫਿਰ ਵੀ ਉਹਨਾਂ ਨੂੰ ਆਣ ਕੇ ਪੁੱਛਿਆ ਗਿੱਛਿਆ ਤੇ ਘਰ ਵੀ ਵੇਖਿਆ। ਜਦੋਂ ਇੱਕ ਕਮਰਾ ਸੀ ਜਿੱਥੇ ਇਸ ਕਿਲ੍ਹੇ ਦੇ ਅੰਦਰ ਇੱਕ ਕਮਰਾ ਸੀ ਜਿੱਥੇ BhaiBachittarSingh ਹੋਣੀ ਪਏ ਸੀ, ਸਮਝੋ ਵੀ ਮੁਰਦਾ ਹਾਲਤ ਵਿੱਚ, ਜਿੰਦਾ ਹੈਗੇ ਸੀ ਪਰ ਕੋਈ ਮੂਵਮੈਂਟ ਸਰੀਰ ਦੀ ਨਹੀਂ ਸੀ। ਤੇ ਲਾਗੇ ਬੈਠੀ ਭਾਈ ਕੋਟਲਾ ਨਿਹੰਗ ਖਾਂ ਹੋਣਾਂ ਦੀ ਬੇਟੀ, ਜਿਹਦਾ ਨਾਂ ਸੀ ਮੁਮਤਾਜ, ਬੀਬੀ ਮੁਮਤਾਜ ਅਸੀਂ ਸੰਬੋਧਨ ਕਰਨੇ ਆ ਜੀ।
ਅਤੇ ਉਹ ਜਦੋਂ ਬਾਹਰ ਸਿਪਾਹੀ ਚੈੱਕ ਕਰਦੇ ਤਾਂ ਉਹਨਾਂ ਪੁੱਛਿਆ ਵੀ ਆਹ ਕਮਰਾ ਰਹਿ ਗਿਆ ਇੱਧਰ, ਅਤੇ ਭਾਈ ਕੋਟਲਾ ਨਿਹੰਗ ਖਾਨ ਕਿਹਾ ਵੀ ਮੇਰਾ ਜਵਾਈ ਆ ਅਤੇ ਮੇਰੀ ਕੁੜੀ ਆ। ਅਤੇ ਜਵਾਈ ਭਾਈ ਦੀ ਇੱਜ਼ਤ ਬਹੁਤ ਜ਼ਿਆਦਾ ਸੀ, ਉਦੋਂ ਵੀ ਬਹੁਤ ਜ਼ਿਆਦਾ ਸੀ। ਅਤੇ ਇੱਕ ਚੌਧਰੀ ਦੇ ਕਮਰੇ ਦੇ ਅੰਦਰ ਜਾ ਕੇ, ਘਰ ਦੇ ਅੰਦਰ ਜਾ ਕੇ ਅਤੇ ਜਵਾਈ ਵਾਲਾ ਕਮਰਾ ਨਹੀਂ ਚੈੱਕ ਹੋ ਸਕਦਾ, ਉਹਨਾਂ ਫਿਰ ਨਹੀਂ ਚੈੱਕ ਕੀਤਾ। ਅਤੇ BhaiBachittarSingh ਉੱਥੇ ਹੀ, ਅਤੇ ਉਹਨਾਂ 'ਚ ਜਦੋਂ ਜਵਾਈ ਕਹਿ ਤਾ ਸੀ, ਅਤੇ ਜਦੋਂ ਬਾਅਦ ਵਿੱਚ ਕੁੜੀ ਦਾ ਰਿਸ਼ਤਾ ਕਿਤੇ ਹੋਇਆ ਸੀ, ਪਹਿਲਾਂ ਤੈਅ ਹੋਇਆ ਸੀ ਰਿਸ਼ਤਾ, ਨਾਮ ਮੈਨੂੰ ਭੁੱਲ ਗਿਆ ਵਾ, ਮੁਸਲਮਾਨ ਪਰਿਵਾਰ ਵਿੱਚ ਹੀ ਹੋਇਆ ਸੀ। ਅਤੇ ਫਿਰ ਉਹਨੇ ਆਪਣੇ ਵਿਆਹ ਕਰਨ ਤੋਂ ਇਨਕਾਰ ਕਰਤਾ ਸੀ, ਆਪਣੇ ਪਿਤਾ ਨੂੰ ਕਿਹਾ ਸੀ ਵੀ ਮੈਂ ਵਿਆਹ ਨਹੀਂ ਕਰਨਾ ਕਿਉਂਕਿ ਤੁਸੀਂ ਆਪਣਾ ਜਵਾਈ ਹੋਰ ਕਿਸੇ ਨੂੰ ਬਣਾਇਆ ਵਾ ਅਤੇ ਮੇਰਾ ਘਰ ਵਾਲਾ ਹੁਣ BhaiBachittarSingh ਆ। ਫਿਰ ਉਹ ਬੀਬੀ ਨੇ ਕਿਤੇ 125 ਸਾਲ, ਕਿਤੇ 131 ਸਾਲ ਲਿਖਿਆ ਹੁੰਦਾ ਵਾ, ਉਹ ਆਪਣੀ ਜ਼ਿੰਦਗੀ ਇੱਦਾਂ ਹੀ ਕੱਢੀ ਆ ਜਤੀ ਸਤੀ ਰਹਿ ਕੇ, ਅਤੇ ਇੰਨਾ ਜ਼ਬਰਦਸਤ ਜਿਹੜਾ ਧਰਮ ਨਿਭਾਇਆ, ਸਿੱਖੀ ਪਾਲੀ। ਮੈਂ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਦਾ ਸਿੱਖ ਬਣ ਕੇ ਦੱਸਿਆ ਵੀ ਮੈਂ ਸਿੰਘਣੀ ਆਹ ਹੁੰਦੀ ਆ। ਅਤੇ ਅਸੀਂ ਹੁਣ ਇਸ ਤੋਂ ਬਾਅਦ ਉੱਧਰ ਵੀ ਜਾਣਾ ਵਾ। ਅਤੇ ਆਹ ਵੇਖੋ ਰੂਪਮਾਨ ਕੀਤਾ ਗਿਆ ਦ੍ਰਿਸ਼, ਕਿਵੇਂ BhaiBachittarSingh ਨੇ ਉਹ ਜਿਹੜਾ ਹਾਥੀ ਆਇਆ ਸੀ ਸ਼ਰਾਬੀ ਹਾਥੀ, ਉਹਦਾ ਮੁਕਾਬਲਾ ਕਰਕੇ ਅਤੇ ਨਾਗਣੀ ਬਰਛੀ ਨਾਲ ਤੈਅ ਕਰਤਾ ਸੀ। ਇੱਥੋਂ ਇਹ ਗੱਲ ਸਾਬਤ ਹੁੰਦੀ ਆ ਵੀ ਸਰੀਰ ਦੇ ਕੋਈ ਬਹੁਤਾ ਨਾ ਵੀ ਹੋਵੇ ਕਿਸੇ ਦਾ ਤਾਂ ਕੋਈ ਚੱਕਰ ਨਹੀਂ ਆ, ਜਿਗਰਾ ਹੋਣਾ ਚਾਹੀਦਾ, ਜਿਗਰਾ। ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਨਾਗਣੀ ਬਰਛੀ ਬਰਸਤੀ ਸੀ ਜਦੋਂ ਉਹਨਾਂ ਦਾ ਇੱਕ ਵੱਡਾ ਸਰੀਰ ਵਾਲਾ ਯੋਧਾ ਬਿਧੀ ਚੰਦ ਸੀ, ਉਹ ਦੌੜ ਗਿਆ ਸੀ। ਅਤੇ BhaiBachittarSingh ਕੱਦ ਦੇ ਛੋਟੇ ਸੀ, ਇਕਹਿਰੇ ਸੀ ਸਰੀਰ ਦੇ, ਪਰ ਉਹਨਾਂ ਨੇ ਹਾਥੀ ਜਿਹੜਾ ਸੀ ਜ਼ਖਮੀ ਕਰਤਾ ਸੀ ਬਹੁਤ ਜ਼ਿਆਦਾ, ਹਾਥੀ ਭੱਜ ਗਿਆ ਸੀ ਅਤੇ ਉਹਨਾਂ ਦੀ ਸੈਨਾ ਹੀ ਮਿੱਧ ਗਿਆ ਸੀ। ਇੱਦਾਂ ਹਾਥੀ ਨੂੰ ਬੜਾ ਨਾ ਮੜ੍ਹਿਆ ਸੀ ਉਹਨਾਂ ਨੇ ਵੀ ਕਿਤੇ ਵੱਜੇ ਕੱਖ ਨਾ, ਅਤੇ ਬਰਛੀ ਨੇ ਉਹੀ ਵਾੜਤਾ ਸੀ ਜਿਹੜਾ ਲੋਹੇ ਦਾ ਸਾਰਾ ਸੀ। ਅਤੇ ਜਿਹੜਾ ਆਹ ਚਿੱਤਰ ਜਿਹੜਾ ਵਾ ਰੂਪਮਾਨ ਕੀਤਾ ਗਿਆ ਵਾ। ਇਹ ਹੈ ਇੱਥੋਂ ਦਾ ਇਤਿਹਾਸ। ਹੁਣ ਦਰਸ਼ਨ ਕਰਦੇ ਹਾਂ, ਇੱਕ ਖੂਹ ਆ ਇੱਧਰ, ਚਲੋ ਚਾਲੂ ਹਾਲਤ ਨਹੀਂ ਹੋਣੀ ਉੱਦਾਂ, ਆਹ ਮੋਟਰ ਮਾਟਰ ਲੱਗੀ ਲੱਗਦੀ। ਇੱਧਰ ਹੁਣ ਅੰਦਰ ਦਰਸ਼ਨ ਕਰਦੇ ਹਾਂ ਜੀ। ਆਹ ਇੱਥੋਂ ਦਾ ਇਤਿਹਾਸ ਆ। ਉਹ ਮੁੰਡਾ ਵੇਖੋ ਪਤੰਗ ਉਡਾਉਣ ਡਿਆ ਇੱਥੇ। ਇਹ ਹੁੰਦੀ ਆ ਅਨਭੋਲਤਾ, ਇਹਦੀ ਤੇ ਬੱਚੇ ਦੀ ਅਨਭੋਲਤਾ, ਪਰ ਸਿੱਖ ਧਰਮ ਵਿੱਚ ਵੀ ਸਾਡੀ ਅਨਭੋਲਤਾ ਬੜੀ ਵੱਡੀ ਆ। ਮੈਨੂੰ ਇੱਥੇ ਆਉਂਦਿਆਂ ਆਉਂਦਿਆਂ ਸਭ 42 43 ਸਾਲ ਲੱਗ ਗਏ ਆ।
ਉੱਡਣ ਉਹਦੇ ਕੋਲ ਨਹੀਂ ਆ।
ਇਹ ਮੈਨੂੰ ਪਹਿਲਾਂ ਪਤਾ ਹੀ ਨਹੀਂ, 3-4 ਸਾਲ ਤੋਂ ਪਤਾ ਲੱਗਾ ਸੀ ਅਤੇ ਉਦੋਂ ਦੀ ਤਾਂਘ ਬਣੀ ਸੀ ਵੀ ਇੱਥੇ ਜਾਣਾ ਵਾ।
ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਉਜੜਦਾ ਆਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪ ਨਾ ਕੋਈ।
ਥੋੜ੍ਹਾ ਬਹੁਤ ਚੇਤਾ ਕਰਨਾ ਵੀ ਉੱਪਰ ਜਾਣ ਨੂੰ ਰਾਹ ਹੈਗਾ ਹੋਰ ਕੋਈ ਵੀ ਲਿਖਿਆ ਵਾ ਕਿਲ੍ਹਾ ਉੱਪਰ ਹੈ, ਤੇ ਹੋਰ ਕਲੋਜ਼ ਜਾ ਕੇ ਵੇਖਿਆ ਜਾ ਸਕਦਾ ਤੇ ਵੇਖ ਕੇ ਆਉਂਦੇ ਹਾਂ ਜੀ, ਦਰਸ਼ਨ ਕਰਕੇ ਆਉਂਦੇ ਹਾਂ ਜੀ।
ਧੰਨ
ਇਹਦੇ ਪਹਿਲਾਂ ਗੁਰੂ ਸਾਹਿਬ ਦੇ ਨਤਮਸਤਕ ਹੋ ਜਾਈਏ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ।
ਚਿੱਠੀ ਗਉੜੀ ਮਹੱਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਦ
ਅੱਖ ਆਉਂਦਾ ਵਾ ਜੀ ਆਹ ਖੂਹ ਦਾ। ਇਹ ਖੂਹ 'ਤੇ ਲਿਖਿਆ ਵਾ ਵੀ 52 ਰਾਜੇ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਇੱਥੇ ਇਸ਼ਨਾਨ ਕਰਕੇ ਗਏ ਸੀ ਜੀ। 52 ਰਾਜੇ ਰਿਹਾ ਹੋਏ ਸੀ। ਕਿਲ੍ਹੇ ਵਿੱਚ ਰਾਜਾ ਸ਼ਮਸ ਖਾਂ, ਜਿਸ ਦੇ ਘਰ ਔਲਾਦ ਨਹੀਂ ਸੀ, ਤਾਂ ਸ਼ਮਸ ਖਾਂ ਦੇ ਸਾਰੇ ਸੰਬੰਧੀਆਂ ਕਿਹਾ ਕਿ ਜਿਹੜੇ ਮਹਾਰਾਜ ਗਵਾਲੀਅਰ ਚੋਂ ਕਿਲ੍ਹੇ ਚੋਂ 52 ਰਾਜਿਆਂ ਦੀ ਰਿਹਾਈ ਕਰਵਾ ਕੇ ਆ ਰਹੇ ਹਨ, ਤੁਸੀਂ ਉਹਨਾਂ ਦੀ ਸੇਵਾ ਕਰੋ ਤਾਂ ਉਹ ਜ਼ਰੂਰ ਔਲਾਦ ਦਾ ਵਰ ਦੇਣਗੇ। ਤਾਂ ਸ਼ਮਸ ਖਾਨ ਨੇ ਛੇਵੇਂ ਪਾਤਸ਼ਾਹ ਚਰਨਾਂ 'ਚ ਬੇਨਤੀ ਕੀਤੀ ਸੀ ਅਤੇ ਰਾਤ ਰਹੇ ਸੀ ਰਾਜੇ ਇੱਥੇ ਅਤੇ ਉਹਨਾਂ ਇਸ਼ਨਾਨ ਵੀ ਕੀਤਾ ਸੀ ਇਸੇ ਖੂਹ 'ਚ। ਉਹਨਾਂ ਕਿਹਾ ਵੀ ਅਸੀਂ 84 ਪਿੰਡਾਂ ਦੇ ਮਾਲਕ ਹਾਂ, ਪਰ ਸਾਡੀ ਰਿਆਸਤ ਸਾਂਭਣ ਵਾਲਾ ਕੋਈ ਨਹੀਂ ਆ। ਅਤੇ ਗੁਰੂ ਪਾਤਸ਼ਾਹ ਨੇ ਵਰ ਦਿੱਤਾ ਸੀ ਦੋ ਲੜਕੇ ਪੈਦਾ ਹੋਣਗੇ ਅਤੇ ਜਦ ਵੱਡਾ ਲੜਕਾ ਹੋਵੇਗਾ ਤਾਂ 40 ਦਿਨਾਂ ਬਾਅਦ ਬਿਨਾਂ ਕਿਸੇ ਸ਼ਗਨ ਦੇ ਉਸਨੂੰ ਸ੍ਰੀ ਕੀਰਤਪੁਰ ਸਾਹਿਬ ਲੈ ਕੇ ਆਉਣਾ। ਛੇਵੇਂ ਪਾਤਸ਼ਾਹ ਚਲੇ ਗਏ। ਸਮਾਂ ਗੁਜ਼ਰਨ 'ਤੇ ਜਦੋਂ ਬੱਚੇ ਨੇ ਜਨਮ ਲਿਆ ਤਾਂ 40 ਦਿਨ ਬਾਅਦ ਸ਼ਮਸ ਖਾਂ ਦਾ ਸਾਰਾ ਪਰਿਵਾਰ ਬੱਚੇ ਸਮੇਤ ਖੁਸ਼ੀ ਮਨਾਉਂਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪੁੱਜੇ। ਬੱਚੇ ਨੂੰ ਛੇਵੇਂ ਪਾਤਸ਼ਾਹ ਚਰਨਾਂ ਵਿੱਚ ਲਟਾ ਕੇ ਸਾਰੇ ਸਿਰ ਝੁਕਾ ਕੇ ਬੈਠ ਗਏ। ਉਸ ਵਕਤ ਛੇਵੇਂ ਪਾਤਸ਼ਾਹ ਨੇ ਇੱਕ ਸੁੰਦਰ ਸ੍ਰੀ ਸਾਹਿਬ ਸ਼ਮਸ ਖਾਂ ਨੂੰ ਸਰੋਪੇ ਦਿੱਤੀ ਅਤੇ ਇੱਕ ਛੋਟਾ ਚੋਲਾ ਬੱਚੇ ਨੂੰ ਪਹਿਨਾ ਦਿੱਤਾ। ਉਸ ਵਕਤ ਇਸ ਪਿੰਡ ਦਾ ਨਾਂ ਕੋਟ ਪਠਾਣਾ ਸੀ, ਜੋ ਕਿ ਬਦਲ ਕੇ ਕੋਟਲਾ ਰੱਖ ਦਿੱਤਾ। ਬੱਚੇ ਦਾ ਨਾਂ ਨਿਹੰਗ ਖਾਂ ਰੱਖਿਆ ਗਿਆ। ਨਿਹੰਗ ਖਾਂ ਉਹ ਬੱਚਾ ਹੈ ਜੀ। ਦੂਸਰੀ ਵਾਰ ਇਸ ਖੂਹ ਦੇ ਸੱਤਵੇਂ ਪਾਤਸ਼ਾਹ ਜੀ ਗੁਰੂ ਹਰਰਾਏ ਸਾਹਿਬ ਜੀ ਨੇ ਇਸ ਕਿਲ੍ਹੇ ਵਿੱਚ ਚਰਨ ਪਾ ਕੇ ਇਸ ਖੂਹ 'ਤੇ ਇਸ਼ਨਾਨ ਕੀਤਾ। ਤੀਜੀ ਵਾਰ ਇਸ ਖੂਹ 'ਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇਸ ਕਿਲ੍ਹੇ ਵਿੱਚ ਆਏ ਅਤੇ ਖੂਹ 'ਤੇ ਇਸ਼ਨਾਨ ਕੀਤਾ। ਚੌਥੀ ਵਾਰ ਨੌਵੇਂ ਪਾਤਸ਼ਾਹ ਜੀ ਆਏ ਇੱਥੇ ਜੀ, ਜਦੋਂ ਦਿੱਲੀ ਸੀਸ ਦੇਣ ਜਾ ਰਹੇ ਸਨ ਅਤੇ ਉਹ ਵੀ ਇੱਥੇ ਇਸ਼ਨਾਨ ਕਰਕੇ ਗਏ ਸੀ। ਅਤੇ ਪੰਜਵੀਂ ਵਾਰ ਦਸਮ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਇਸ ਕਿਲ੍ਹੇ ਵਿੱਚ ਚਾਰ ਵਾਰ ਆਏ। ਪਹਿਲੀ ਵਾਰ ਭੰਗਾਣੀ ਦੇ ਯੁੱਧ ਵੇਲੇ, ਦੂਜੀ ਵਾਰ ਆਲਮ ਖਾਂ ਦੀ ਮੰਗਣੀ ਵੇਲੇ ਜਿਹੜਾ ਪੁੱਤਰ ਸੀ ਕੋਟਲਾ ਨਿਹੰਗ ਖਾਂ ਦਾ, ਤੀਸਰੀ ਵਾਰ ਅਨੰਦਪੁਰ ਸਾਹਿਬ ਤੋਂ ਕੁਰੂਕਸ਼ੇਤਰ ਜਾਣ ਸਮੇਂ, ਚੌਥੀ ਵਾਰ ਜਦੋਂ ਬਾਬਾ ਬਚਿੱਤਰ ਸਿੰਘ ਜ਼ਖਮੀ ਹੋ ਗਏ ਜੀ।
38 ਸਿੰਘ ਲੈ ਕੇ ਚਮਕੌਰ ਸਾਹਿਬ ਚਲੇ ਗਏ। ਗੁਰੂ ਸਾਹਿਬ ਜਦੋਂ ਇੱਥੇ ਆਏ ਸੀ ਤੇ ਬਾਅਦ ਵਿੱਚ 5 ਪੋਹ ਨੂੰ 38 ਸਿੰਘਾਂ ਸਮੇਤ ਚਮਕੌਰ ਸਾਹਿਬ ਗਏ ਸੀ। ਇਸ ਪਿੱਛੋਂ 7 ਪੋਹ ਨੂੰ ਬਾਬਾ ਬਚਿੱਤਰ ਸਿੰਘ ਜੀ ਸਵਾਸ ਛੱਡ ਗਏ। ਇਸ ਕਿਲ੍ਹੇ ਵਿੱਚ ਜਦੋਂ ਰੋਪੜ ਚੌਕੀ ਦੇ ਸਰਦਾਰ ਨੂੰ ਕਿਸ ਨੇ ਸੂਹ ਦਿੱਤੀ, ਹਵੇਲੀ ਦੇ ਕੁਝ ਸਿੰਘ ਠਹਿਰੇ ਹਨ, ਛਾਪਾ ਵੱਜਾ ਸੀ, ਉਹ ਗੱਲ ਕਰ ਲਈ ਹੈ ਜੀ। ਬਹੁਤ ਹੀ ਵੱਡਮੁੱਲਾ ਇਤਿਹਾਸ ਆ ਜੀ, ਇੱਥੇ ਜ਼ਰੂਰ ਆਉਣਾ ਚਾਹੀਦਾ ਵਾ। ਆਹ ਖੂਹ ਕਿੰਨਾ ਭਾਗਾਂ ਵਾਲਾ। ਤੇ ਕੋਟਲਾ ਨਿਹੰਗ ਖਾਂ ਹੀ ਛੇਵੇਂ ਗੁਰੂ ਸਾਹਿਬ ਦੇ ਵਰ ਸਦਕਾ ਪੈਦਾ, ਅੱਜ ਪਤਾ ਲੱਗਾ, ਇੱਥੇ ਆਣ ਕੇ ਪਤਾ ਲੱਗਾ। ਬੜੇ ਇਤਿਹਾਸ ਹੁੰਦੇ ਜਿਹੜੇ ਲੁਕ ਜਾਂਦੇ ਆ, ਸਾਨੂੰ ਪਤਾ ਨਹੀਂ ਲੱਗਦੇ। ਇਹ ਵੇਖੋ, ਅੱਜ ਗੱਲ ਦਾ ਪਤਾ ਲੱਗਾ, ਕਿੰਨੀ ਮਹਾਨ ਗੱਲ ਆ ਕੋਟਲਾ ਨਿਹੰਗ ਖਾਂ। ਆਹ ਵਾ ਜੀ ਅੱਜ ਦੇ ਹਾਲਾਤ ਉਹਨਾਂ ਦੇ ਘਰ ਦੇ, ਜਿਹੜੇ ਅਸੀਂ ਸਾਂਭ ਨਹੀਂ ਸਕੇ, ਸਾਡੀਆਂ ਨਲਾਇਕੀਆਂ ਸਾਂਭ ਨਹੀਂ ਸਕੀਆਂ। ਇੱਧਰੋਂ ਤਾਂ ਹੁਣ ਧਿਰ ਵੱਜ ਗਈ ਆ, ਹੁਣ ਇੱਧਰਲੇ ਬੰਨੇ ਜਿਹੜੀ ਧਿਰ ਆ ਉਹ ਹੈ ਨਹੀਂ ਆ। ਇੱਥੋਂ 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 ਥੋੜ੍ਹੀ ਤਰੇੜ ਦਿਖਣ ਡਈ ਆ। ਕਿਉਂ ਨਾ ਇੱਥੇ ਵੀ ਉਰਲੇ ਬੰਨੇ ਇੱਕ ਬੀਮ ਜਿਹਾ ਦੇ ਕੇ ਤੇ ਇਹਨੂੰ ਬਚਾਇਆ ਜਾ ਸਕਦਾ ਵਾ, ਸਾਂਭਿਆ ਜਾ ਸਕਦਾ ਵਾ। ਤੇ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਸਾਡੀ ਸ਼੍ਰੋਮਣੀ ਕਮੇਟੀ ਨੂੰ। ਗੁਰਮੁਖ ਪਿਆਰੇ ਦਰਸ਼ਨ ਕਰਨ ਆ ਰਹੇ ਆ ਜੀ। ਦੇ ਬਾਹਰ ਆਣ ਕੇ ਨਾ ਜੋੜੇ ਨਹੀਂ ਪਾਏ ਉੱਦਾਂ, ਤੇ ਤਾਂ ਜਾਣ ਦੀ ਕੋਸ਼ਿਸ਼ ਕਰਨ ਲੱਗੇ ਆ, ਭਲਾ ਤਾਂ ਵੀ ਹੈਗਾ ਵਾ ਕਿਲ੍ਹੇ ਨੂੰ ਜਾਣ ਦਾ। ਬਾਬਣਾ ਆ ਜਿਹੜਾ ਕਿਲ੍ਹਾ ਵਾ, ਇਹਨੂੰ ਤਾਂ ਵੇਖਿਆ ਜਾ ਸਕਦਾ ਜਾ ਕੇ? ਕਿਹੜਾ ਕਿਹੜਾ ਰਾਹ ਜੇ?
ਹਾਂ, ਆ ਮੋੜ ਮੁੜ ਜਿਓ ਆਹ।
ਅੱਛਾ, ਮੋੜ ਦੇ ਨਾਲ ਹੀ। ਠੀਕ ਹੈ ਜੀ, ਓਕੇ ਜੀ। ਲਓ ਜੀ, ਕਿਲ੍ਹੇ ਦੇ ਆਪਾਂ ਤਾਂ ਜਾ ਸਕਦੇ ਹਾਂ ਇੱਦਾਂ ਨਾਲ ਨਾਲ ਜਾ ਕੇ, ਜਿੱਥੇ ਮੋੜ ਮੁੜਦਾ ਕਹਿੰਦੇ ਮੁੜ ਜਾਓ। ਲਿਖਿਆ ਹੁੰਦਾ ਜੀ ਕੋਟਲਾ ਨਿਹੰਗ ਦੀ ਹਵੇਲੀ। ਲਓ ਜੀ, ਹਵੇਲੀ ਦੇ ਉੱਤੇ ਆ ਗਏ ਅਸੀਂ। ਆਹ ਇੱਟਾਂ ਸਾਰੀਆਂ ਜਿਹੜੀਆਂ ਨਾ ਉਹੋ ਹੀ ਦੱਬੀਆਂ ਦੁੱਬੀਆਂ ਗਈਆਂ ਵਾ, ਜਿਹੜੀਆਂ ਢਹਿ ਢੇਰੀ ਚੀਜ਼ਾਂ ਹੋ ਜਾਂਦੀਆਂ। ਆ ਜੀ, ਆ ਜੀ, ਕਰੋ ਦਰਸ਼ਨ ਜੀ। ਵੇਖ ਲਓ ਕੀ ਟਾਈਮ ਹੋਊਗਾ, ਕਿੰਨੇ ਕਿੰਨੇ ਮੋਟੀਆਂ ਕੰਧਾਂ ਨਹੀਂ ਰਹੀਆਂ। ਆਹ ਜਿਹੜਾ ਪਲਸਤਰ ਵੀ ਹੈਗਾ ਸੀ ਉੱਤੇ ਹੈ ਬੰਤ, ਆਹ ਚੂਨੇ ਦਾ ਪਲਸਤਰ ਹੋਣਾ ਵਾ, ਚੂਨਾ ਹੁੰਦਾ ਸੀ ਪਹਿਲਾਂ। ਵਾਹਿਗੁਰੂ, ਇੱਕ ਕਮਰਾ ਪੂਰਾ ਹੀ ਸਾਬਤ ਸੂਰਤ ਹੈਗਾ ਵਾ ਜੀ, ਪਰ ਵਸਾਹ ਕੋਈ ਨਹੀਂ ਆ, ਕਿਉਂਕਿ ਆਹ ਕੁੰਡੇ ਵੀ ਪਹਿਲੇ ਕੋਟਲਾ ਨਿਹੰਗ ਖਾਂ, ਗੁਰੂ ਗੋਬਿੰਦ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਵੀ ਇਹਨਾਂ ਨੂੰ ਮਿਲਦੇ ਹੋਣ। 52 ਰਾਜਿਆਂ ਨੇ ਵੀ ਬੂਹਾ ਢੋਇਆ ਹੋਵੇ ਕਿਸੇ ਨੇ, ਛੇਵੇਂ ਪਾਤਸ਼ਾਹ ਨੇ ਵੀ ਬੂਹਾ ਢੋਇਆ ਹੋਵੇ।
ਛੱਤ ਤੇ ਡਿਜ਼ਾਈਨ ਕਿੰਨਾ ਘੈਂਟ ਪਿਆ।
ਹੈਂ, ਬਹੁਤ ਵੱਡਾ ਇਤਿਹਾਸ ਆ।
ਹਾਂ, ਇੱਟਾਂ ਨੂੰ ਹੱਥ ਲਾਉਣ ਨੂੰ ਜੀ ਕਰਦਾ ਘਰ ਮੁੜੀ, ਹਨਾ? ਕਿਉਂ ਭਲਾ? ਵੇਖ ਕੇ ਯਾਦਾਂ ਆਉਂਦੀਆਂ ਵਾ। ਵਾਕਈ ਪੁਰਾਣੀਆਂ ਨਿਸ਼ਾਨੀਆਂ ਰਹਿਣੀ ਚਾਹੀਦੀਆਂ ਵਾ। ਜੇ ਉਹ ਨਾ ਰਹਿਣ ਤੇ ਫੇਰ ਸਾਰਾ ਕੰਮ ਜਿਹੜਾ ਵਾ ਖਰਾਬ ਹੋ ਜਾਂਦਾ। ਇੱਧਰ ਵੀ ਗੁਰਦੁਆਰਾ ਸਾਹਿਬ ਆ। ਇੱਧਰ ਆ ਜਾ, ਨਾਲ ਨਾਲ ਹੀ ਆਈ ਆ। ਆਈ ਇਹ ਪੁਰਾਣਾ ਤੇ ਨਹੀਂ, ਇਹ ਵੀ ਹਵੇਲੀ ਆ। ਆਹ ਸਾਰਾ ਹਵੇਲੀ ਦਾ ਪਾਰਟ ਆ,
ਇੱਥੇ ਵੀ ਪਤਲੀਆਂ ਇੱਟਾਂ ਲੱਗੀਆਂ ਵਾ।
ਹਵੇਲੀ ਦਾ ਪਾਰਟ ਆ। ਆਹ ਵਿੱਚੋਂ ਟੁੱਟ ਗਈ ਆ ਤੇ ਆਹ ਅਜੇ ਸਾਰੀ ਪਈ ਆ, ਕਿੱਲਾ ਹੀ ਇਹ ਵੀ। ਆਹ ਇਹ ਸਾਰਾ ਹਵੇਲੀ, ਬੜੀ ਵੱਡੀ ਹਵੇਲੀ ਆ। ਬੜੀਆਂ ਖੁੱਲੀਆਂ ਕੰਧਾਂ ਇਹਦੀਆਂ। ਹਾਂ, ਆਹ ਸਤੀਰੀਆਂ ਤੇ ਬਾਲੇ ਉਹੀ ਹੀ ਪੁਰਾਣੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ। 80 ਤੋਂ ਵੱਧ ਪਿੰਡਾਂ ਦੇ ਚੌਧਰੀ ਜੀ।
ਉਹ ਇੱਟਾਂ ਵੀ ਆ।
ਆਹ ਕੋਟਲਾ ਨਿਹੰਗ ਖਾਨ, ਆਹ ਚੂਨਾ ਹੁੰਦਾ ਵਾ, ਆਹ ਚੂਨਾ ਹੁੰਦਾ, ਆਹ ਚੂਨਾ ਲੱਥਣ ਡਿਆ, ਹੌਲੀ ਹੌਲੀ ਲੱਥੀ ਜਾਂਦਾ ਨਾ। ਆਹ ਸੀਮੈਂਟ ਬਾਅਦ 'ਚ ਇਹਨਾਂ ਨੇ ਪ੍ਰੋਟੈਕਟ ਕਰਨ ਵਾਸਤੇ ਲਾਇਆ ਹੋਣਾ। ਉਹ ਬੂਹੇ ਕੁੰਡੇ, ਉਹ ਕਿੱਲੇ ਵੀ ਲੱਗੇ ਜਿੰਨਾ ਉਹ ਜ਼ੂਮ ਕਰੋ, ਬੂਹੇ ਲੱਗੇ ਆਹ ਜਿਹੜੇ ਕਿੱਲੇ, ਆਹ ਜਿਹੜੀਆਂ ਕਿੱਲੀਆਂ ਕਹਿ ਸਕਦੇ ਹਾਂ ਆਪਾਂ, ਘਰਾਂ 'ਚ ਲੱਗੀਆਂ ਹੁੰਦੀਆਂ, ਲਾਗੇ ਵੀ ਹੈਗੀ ਆ। ਆਹ ਵੇਖੋ ਪੁਰਾਣੀਆਂ, ਆਹ ਸਭ ਕੰਮ ਪੁਰਾਣਾ ਲੱਗਾ, ਸਤੀਰੀਆਂ ਪੁਰਾਣੀਆਂ। ਆਹ ਬਾਰੀਆਂ ਪੰਤ,
ਬਾਰੀਆਂ ਪਹਿਲਾਂ ਹੀ ਸਮੇਂ ਦੀਆਂ ਵਾਂ।
ਬਾਰੀਆਂ ਪੁਰਾਣੀਆਂ। ਆਹ ਪੁਰਾਣੀ ਲੱਕੜ ਲੱਗਣ ਡਈ ਆ, ਪੁਰਾਣੀ ਬਹੁਤ ਜ਼ਿਆਦਾ ਲੱਗਣੀ ਹੈ, ਤਾਂ ਪੁਰਾਣੀ ਆ ਪਰ ਉਨੀ ਪੁਰਾਣੀ ਨਹੀਂ ਲੱਗਣ ਡਈ ਜਿੰਨੀ ਆਹ ਲੱਗਣ ਡਈ ਆ।
ਹੂੰ।
ਹੋ ਸਕਦਾ ਇਹ ਦੁਬਾਰਾ ਫਿੱਟ ਕਰਾਈਆਂ ਹੁਣ, ਦੁਬਾਰਾ ਫਿੱਟ ਕਰਾਈਆਂ ਵਾ। ਆਹ ਸੀਮੈਂਟ ਆ ਨਾ, ਆਹ ਸੀਮੈਂਟ ਆ। ਇਹ ਵੀ 20-25 ਸਾਲ ਹੋ ਗਏ ਹੋਣੇ ਆ।
ਅੰਗਦ, ਉਹਨੇ ਲਾਈ ਸੀ ਇਹ, ਉਹਨੇ ਲਾਈ ਆ। ਆ ਜਾਓ।
ਇਹ ਵੀ ਗੁਰਦੁਆਰਾ ਸਾਹਿਬ ਸੀ।
ਹਾਂਜੀ ਹਾਂਜੀ, ਇੱਧਰ।
ਪਰ ਅੱਛਾ, ਪੁਰਾਣਾ ਇਹ ਸੀ।
ਹਾਂਜੀ।
ਅੱਛਾ ਠੀਕ।
ਆ ਜਾ।
ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈ। ਲੈ ਰੋਕ ਦੇ।
ਜਾਓ ਲੈ ਜਾਓ ਪਹਿਲਾਂ
ਕੋਈ ਕੋਈ
ਚਾਹ ਲਈ ਜਾਣੀ।
ਹਾਂ
ਚਾਹ ਲੈਣੀ ਹੈ। ਠੋਕਰ ਬਾਬੇ ਜੀ।
Waheguru.
ਪਹਿਲਾਂ ਬਾਬੇ ਨੂੰ।
Waheguru. ਆ ਵੀ ਨਾ ਇੱਥੇ ਪਹੀਏ ਪਏ ਆ ਵੀ ਪੁਰਾਤਨ ਲੱਗਣ ਡੇ ਮੈਨੂੰ, ਪੁਰਾਤਨ ਮਤਲਬ ਹਨਾ।
ਪਰ ਆਹ ਟਰੱਕ ਦਾ ਟਾਇਰ ਆ।
ਜੀ ਇਹ ਦਰਸ਼ਨ ਮੇਲੇ ਸਾਨੂੰ ਹੋ ਗਏ ਆ। ਹੁਣ ਹੈਂ, ਹੁਣ ਅੱਗੇ ਵਧੀਏ। ਆਹ ਇਹ ਸਾਰਾ ਕਿਲ੍ਹਾ ਹੀ ਆ। ਆਹ ਇੱਟਾਂ ਵੱਡੀਆਂ ਵਾ, ਇਹ ਨਾਲ ਪਾਤਾ, ਵੱਖਰਾ ਪਾਤਾ। ਆਹ ਕਿਲ੍ਹਾ ਵਾ, ਆਹ ਨਾਲ ਕੰਧ ਵੱਖਰੀਆਂ ਹੋ ਗਈਆਂ ਵਾ। ਕਿਲ੍ਹਾ ਵੱਡਾ ਸੀ, ਆਹ ਟੁੱਟ ਗਿਆ ਵਾ। ਅਸੀਂ ਥੇਹ ਤੇ ਖਲੋਤੇ ਆ ਕਿਸਮ ਦੇ, ਇੱਟਾਂ ਲੱਗੀਆਂ ਸੀ। ਚਲੀਏ ਫਿਰ ਆਪਣੀ ਅਗਲੀ ਮੰਜ਼ਿਲ ਨੂੰ। ਹੁਣ ਪੁੱਛੀਏ ਖਾਲਸਾ ਚੌਂਕੀ, ਵਿਰਾਸਤਾ ਚੌਂਕੀ ਆਪਾਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਹੱਦ।
ਅਗਲੀ ਅਗਲੀ ਕਿੱਥੇ ਹੋ?
ਫਿਰ ਆਪਾਂ ਜਾਣਾ ਪਿੰਡ ਬਰਾ, ਜਿਹੜਾ ਆ ਕੋਟਲਾ ਨਿਹੰਗ ਖਾਂ ਵਾ, ਉਹਨਾਂ ਦਾ ਘਰ ਆ। ਬੀਬੀ ਮੁਮਤਾਜ਼ ਦਾ ਇਹ ਘਰ ਸੀ। ਫਿਰ ਬਾਅਦ ਜਦੋਂ ਉਹਨਾਂ ਨੇ ਕਿਹਾ ਸੀ ਵੀ ਮੈਂ ਬਾਬਾ ਬਚਿੱਤਰ ਸਿੰਘ ਨਾਲ ਵਿਆਹੀ ਗਈ ਹਾਂ, ਜਿਹੜੇ ਸ਼ਹੀਦ ਹੋ ਗਏ ਸੀ, ਤੇ ਫਿਰ ਉਹਨਾਂ ਨੂੰ ਕੋਟਲਾ ਨਿਹੰਗ ਖਾਨ ਨੇ ਇੱਕ ਪਿੰਡ ਬਰਾ ਵਾ, ਬਾਰਾ ਕਹਿੰਦੇ ਕਿ ਬਰਾ ਕਹਿੰਦੇ ਆ, ਉੱਥੇ ਘਰ ਪਾਤਾ ਸੀ ਰਹਿਣ ਵਾਸਤੇ। ਉਹ ਫਿਰ ਉੱਥੇ ਰਹੇ ਆ, 131 ਸਾਲ ਦੀ ਉਮਰ ਉਹਨਾਂ ਉੱਥੇ ਭੋਗੀ ਆ ਜਤੀ ਸਤੀ ਰਹਿ ਕੇ। ਤੇ ਫਿਰ ਆਪਾਂ ਜਾਣਾ ਉੱਧਰ ਨੂੰ। ਹੁਣ ਵੇਖਦੇ ਆ ਵੀ ਸਾਡਾ ਪਹਿਲਾਂ ਉਹ ਬਣਦਾ ਪੜਾਅ ਕਿ ਜਾਂ ਪਹਿਲਾਂ ਵਿਰਾਸਤੀ ਚੌਂਕੀ ਬਣਦੀ ਆ ਖਾਲਸਾ, ਉੱਧਰ ਜਾਂਦੇ ਹਾਂ, ਵੇਖਦੇ ਹਾਂ, ਚੈੱਕ ਕਰਦੇ ਹਾਂ ਆਪਾਂ। ਚਲੋ ਇੱਥੋਂ ਅੱਗੇ ਤੁਰਦੇ ਹਾਂ ਜੀ, ਬਾਹਰ ਆਉਂਦੇ ਹਾਂ ਜੀ।